ਸਿੰਘ ਜੀ।
ਠੀਕ ਹੈ। ਇਹ ਅੱਜ ਕੂੜਾ ਚੁੱਕਿਆ ਜਾ ਰਿਹਾ ਵਾ ਤੇ ਅਹ, ਕਿਹਨਾਂ ਵੱਲੋਂ ਕੂੜਾ ਚੁੱਕਿਆ ਜਾ ਰਿਹਾ?
ਰਾਣਾ ਸਾਹਿਬ ਵੱਲੋਂ ਜੀ।
ਕਿਆ- ਕਿੰਨ- ਕਿੰਨੇ ਦਿਨਾਂ ਤੋਂ ਚੱਕ ਰਹੇ?
ਇਹ ਪਹਿਲੀ ਤਰੀਕ ਤੋਂ ਜੀ।
ਤੇ ਇਹਦੇ ਵਿੱਚ ਕਾਰਪੋਰੇਸ਼ਨ ਦਾ ਕੋਈ ਰੋਲ ਨਹੀਂ?
ਨਹੀਂ ਨਹੀਂ ਨਹੀਂ, ਕੋਈ ਰੋਲ ਨਹੀਂ ਜੀ ਉਹਨਾਂ ਦਾ।
ਆਪਦੇ ਨਿੱਜੀ ਖਰਚੇ ਤੇ ਚੱਕ ਰਹੇ?
ਹਾਂਜੀ।
ਵਿਧਾਇਕ ਰਾਜ ਜੀ ਨਿ- ਨਿੱਜੀ ਖਰਚੇ ਤੇ ਚੱਕ ਰਹੇ?
ਹਾਂਜੀ ਹਾਂਜੀ ਹਾਂਜੀ, ਉਹ ਆਪਣਾ ਖਰਚਾ ਸਾਰਾ ਰਾਣਾ ਹੀ ਕਰਨ ਦੇ ਜੀ।
ਤੇ ਅਹ, ਜਿੰਨੇ ਵੀ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਸੀਗੇ, ਉਹ ਸਾਰੇ ਚੱਕੇ ਜਾ ਰਹੇ ਆ?
ਹਾਂਜੀ, ਸਾਰੇ ਚੱਕੇ ਜਾ ਰਹੇ ਆ ਜੀ।
ਹਾਂ, ਤੇ ਕਿੰਨੇ ਕੁ ਬੰਦੇ ਲੱਗੇ ਹੋਏ?
ਬੰਦੇ ਲੱਗੇ ਜੀ, ਪੰਦਰਾਂ ਸੋਲਾਂ ਬੰਦੇ ਲੱਗੇ ਪਏ ਜੀ। ਹਾਂਜੀ।
ਇਹ ਸਾਰੇ ਉਹਨਾਂ ਨੇ ਦਿਹਾੜੀ ਤੇ ਲਾਏ ਹੋਏ ਆਪਣੇ ਕੋਲ?
ਹਾਂਜੀ ਹਾਂਜੀ, ਆਪਣੇ ਕੋਲ ਉਹਨਾਂ ਨੇ ਦਿਹਾੜੀ ਤੇ ਲਾਏ ਪਏ ਜੀ।
ਤਾਂ ਜਿਹੜੇ ਕਾਰਪੋਰੇਸ਼ਨ ਵਾਲੇ ਆ, ਉਹ ਹੈ- ਨਾਲ ਹੈਲਪ ਹੁੰਦੀ ਉਹਨਾਂ ਦੀ?
ਨਹੀਂ ਨਹੀਂ ਨਹੀਂ, ਉਹਨਾਂ ਦੀ ਨਹੀਂ ਹੈਲਪ ਜੀ ਕੋਈ ਵੀ।
ਤੁਹਾਨੂੰ ਪੈਸੇ ਮਿਲੀ ਜਾਂਦੇ ਨਾਲ ਨਾਲ?
ਹਾਂਜੀ, ਪੈਸੇ ਮਿਲੀ ਜਾਂਦੇ ਜੀ ਨਾਲ ਨਾਲ।
ਤਾਂ ਕੀ ਤੁਹਾਡਾ ਮੈਸੇਜ ਹੈਗਾ ਸ਼ਹਿਰ ਵਾਸਤੇ?
ਸ਼ਹਿਰ ਵਾਸਤੇ ਮੈਂ ਸ਼ਹਿਰ ਵਾ ਦੂਜਾ ਕੀ ਕਹਿੰਦੇ ਹੁੰਦੇ ਉਹਨੂੰ, ਕੂੜਾ ਵਾ ਜਿਹੜਾ, ਇੰਨਾ ਤਾਂ ਆਪਾਂ ਕਹਿ ਨਹੀਂ ਸਕਦੇ।
ਸਫਾਈ ਹੋਣੀ ਚਾਹੀਦੀ।
ਹਾਂ, ਸਫਾਈ ਹੋਣੀ ਚਾਹੀਦੀ ਹੈ, ਹਾਂਜੀ।
ਨਹੀਂ, ਕੋਈ ਮੈਸੇਜ ਦੇਣਾ ਚਾਹੁੰਦੇ? ਕਿਉਂਕਿ ਕਈ ਇਕੱਲੇ ਅਹ, ਅਹ, ਲੋਕ ਜਿਹੜੇ ਆ ਉਹ ਵੀ ਬਹੁਤ ਜ਼ਿੰਮੇਵਾਰ ਆ ਜਿਹੜੇ ਅਹ, ਇੱਥੇ ਉਹਨਾਂ ਨੂੰ ਚਾਹੀਦਾ ਕਿ ਕੂੜਾ ਨਹੀਂ ਸੁੱਟਣਾ ਚਾਹੀਦਾ, ਅਹ, ਜਿਹੜਾ ਕੂੜੇ ਦੇ ਢੇਰ ਲਾ ਦਿੰਦੇ ਆ।
ਨਹੀਂ ਹਾਂਜੀ। ਢੇਰ ਲਾ ਦਿੰਦੇ ਆ ਜੀ, ਇੱਕ ਥਾਂ ਤੇ ਸੁੱਟਣਾ ਚਾਹੀਦਾ ਜੀ, ਦੂਜਾ ਥਾਂ ਥਾਂ ਤੇ ਸੁੱਟ ਦਿੰਦੇ ਜੀ। ਇੱਕ ਥਾਂ ਤੇ ਸੁੱਟਿਆ ਜਾਵੇ ਤਾਂ ਵਧੀਆ ਵਾ ਜੀ, ਵਧੀਆ ਚੱਕਿਆ ਜਾਂਦਾ ਜੀ। ਹਾਂਜੀ, ਥਾਂ ਥਾਂ ਤੇ ਸੁੱਟਿਆ ਜਾਵੇ ਦੂਜਾ ਪ੍ਰੋਬਲਮ ਆਉਂਦੀ ਜੀ।
ਕੁੰਦਰ ਸਿੰਘ ਬਾਬਾ ਜੀ।
ਠੀਕ ਹੈ। ਸੁਖਵਿੰਦਰ ਜੀ, ਕੀ ਕਹਿਣਾ ਚਾਹੋਗੇ ਅੱਜ ਅਹ, ਇੱਥੇ ਅਹ, ਸ਼ਹਿਰ ਦੇ ਵਿੱਚ ਤੁਹਾਨੂੰ ਕੂੜਾ ਕਿਤੇ ਦੇਖਿਆ ਮਿਲਿਆ?
ਨਹੀਂ ਸਰ, ਸਫਾਈ ਹੋ ਰਹੀ ਸਰ ਸਾਰੇ ਸ਼ਹਿਰ 'ਚ। ਰਾਣਾ ਗੁਰਜੀਤ M L A ਸਾਹਿਬ ਵੱਲੋਂ ਸਾਰੇ ਸ਼ਹਿਰ 'ਚ ਸਫਾਈ ਹੋ ਰਹੀ ਸਰ।
ਉਹ ਆਪਣੇ ਖਰਚੇ ਤੇ ਕਰਾ ਰਹੇ?
ਹਾਂਜੀ ਸਰ, ਆਪਣੇ ਖਰਚੇ ਕਰਾ ਰਹੇ ਸਰ। ਹਾਂਜੀ।
ਕੀ ਕੀ ਕਹਿਣਾ ਚਾਹੋਗੇ ਤੁਸੀਂ, ਅਹ, ਕਿ ਵਧੀਆ ਗੱਲ ਆ ਇਹ?
ਬਹੁਤ ਵਧੀਆ ਗੱਲ ਹੈ ਸਰ, ਰਾਣਾ ਗੁਰਜੀਤ ਸਿੰਘ ਜੀ ਕਰਾ ਰਹੇ ਜੀ ਆਪਣੇ ਵੱਲੋਂ। ਬਹੁਤ ਵਧੀਆ ਸ਼ਹਿਰ 'ਚ ਸਫਾਈ ਹੋ ਰਹੀ ਸਰ। ਪਹਿਲੋਂ ਗੰਦ ਪਿਆ ਰਹਿੰਦਾ ਸੀ ਸਾਰੇ ਸ਼ਹਿਰ, ਕੋਈ ਚੁੱਕਦਾ ਨਹੀਂ ਹੁੰਦਾ ਸੀ ਕੂੜਾ। ਹੁਣ ਬਹੁਤ ਵਧੀਆ ਸਫਾਈ ਹੋ ਰਹੀ ਸਰ।
ਇਹਨਾਂ ਲੱਗਦਾ ਕਿ ਕਿਉਂਕਿ ਅੱਗੇ ਕੂੜਾ ਪਿਆ ਰਹਿੰਦਾ ਸੀਗਾ ਤੇ ਲੋਕ ਜਿਹੜੇ ਕਪੂਰਥਲੇ ਦੇ ਬਿਮਾਰੀਆਂ ਨਾਲ ਘਿਰੇ ਰਹਿੰਦੇ ਸੀਗੇ, ਤੇ ਹੁਣ ਇੱਥੋਂ ਲੰਘਣ ਲੰਘਦੇ ਸੀਗੇ ਉਦੋਂ ਵੀ ਮੁਸ਼ਕਲਾਂ ਹੁੰਦੀਆਂ ਸੀ।
ਹਾਂਜੀ ਹਾਂਜੀ, ਮੁਸ਼ਕਲਾਂ ਬਹੁਤ ਹੁੰਦੀਆਂ ਜੀ, ਬਹੁਤ ਮੁਸ਼ਕਲਾਂ ਹੁੰਦੀਆਂ ਉੱਥੇ।
ਕਾਰਪੋਰੇਸ਼ਨ ਕਿਉਂ ਨਹੀਂ ਕਰਾ ਰਹੀ?
ਸਰ, ਕਾਰਪੋਰੇਸ਼ਨ ਸ਼ਿਕਾਰੀ ਸਰ।
ਨਹੀਂ ਨਹੀਂ।
ਸ਼ਿਕਾਰੀ ਸਰ, ਦੱਸੋ।
ਨਹੀਂ, ਕਾਰਪੋਰੇਸ਼ਨ
ਤੁਹਾਨੂੰ ਕੀ ਲੱਗਦਾ ਕਿ ਕੋਈ ਜੋ ਵੀ ਚੁਕਾ
ਇੱਕ ਮਿੰਟ ਤੱਕ ਜਾ
ਕੁਛ ਨਹੀਂ ਹੁੰਦਾ।
ਚਲਾ ਰਿਹਾ ਹੈਗਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਸਰ, ਬਹੁਤ ਵਧੀਆ ਸਰ, ਚੁਕਾ ਰਿਹਾ, ਕੂੜਾ ਚੁਕਾ ਰਿਹਾ।
ਇਹ ਸਾਹਿਬ ਆਉਂਦੇ ਆ ਵੇਖੋ?
ਮੇਰੇ ਸਾਹਿਬ ਆਉਂਦੇ ਸਰ, ਆਉਂਦੇ ਸਰ।
ਠੀਕ ਆ। ਇੱਥੇ ਸ਼ਹਿਰ ਦੇ ਰਹਿਣ ਵਾਲੇ ਕਪੂਰਥਲੇ ਦੀ?
ਹਾਂਜੀ।
ਕੀ ਕਹਿਣਾ ਚਾਹੋਗੇ, ਤੁਸੀਂ ਸਾਹਮਣੇ ਅੱਖੀਂ ਦੇਖ ਰਹੇ ਹੋ ਕੂੜਾ ਚੱਕਿਆ ਜਾ ਰਿਹਾ ਵਾ?
ਕੂੜਾ ਤੇ ਚੱਕਿਆ ਜਾ ਰਿਹਾ, ਪਰ ਇਹ ਕੰਟੀਨਿਊ ਹੋਣਾ ਚਾਹੀਦਾ ਨਾ। ਇਹ ਥੋੜੀ ਕਿ ਦੋ ਤਿੰਨ ਮਹੀਨੇ ਬਾਅਦ ਇਹ ਚਲੋ ਆ ਕੇ ਤੇ ਚੱਕਦਾ ਨਹੀਂ ਤੇ ਇੱਥੇ ਜਿੱਥੇ ਹੁਣ ਢੇਰੀਆਂ ਲੱਗੀਆਂ, ਇੱਥੇ ਜਗ੍ਹਾ ਹੀ ਨਹੀਂ ਸੀ। ਹੁਣ ਤੇ ਜਗ੍ਹਾ ਜਗ੍ਹਾ ਢੇਰੀਆਂ ਬਣ ਗਿਆ, ਇੱਕ ਆਹ ਢੇਰੀ ਆ, ਇੱਕ ਆਹ ਥੱਲੇ ਲੱਗੀ ਹੈ। ਹੈਂ, ਸ਼ਹਿਰ 'ਚ ਜਿੱਥੇ ਜਿਹਦਾ ਦਿਲ ਕਰਦਾ ਸੁੱਟ ਜਾਂਦਾ, ਕੋਈ ਕਮਾਂਡ ਹੀ ਨਹੀਂ ਕਿਸੇ ਦੀ। ਨਗਰ ਨਿਗਮ ਵੀ ਫੇਲ ਹੈ, ਸਭ ਫੇਲ ਹੈ ਇੱਥੇ। ਸਾਰਾ ਪ੍ਰਸ਼ਾਸਨਿਕ ਸਿਸਟਮ ਫੇਲ ਹੈ, ਕੋਈ ਦੇਖਦਾ ਨਹੀਂ।
ਇੱਥੇ ਜਿਹੜੇ ਐਮਐਲਏ ਉਹ ਕਹਿੰਦੇ ਆਪਣੇ ਖਰਚੇ ਦੇ ਸਾਰਾ ਕੁਝ ਕਰ ਰਹੇ ਆ।
ਯਾਰ, ਇਹ ਤਾਂ ਉਹ ਜਾਣਦੇ ਹੈ, ਲੇਕਿਨ ਪਬਲਿਕ ਨੂੰ ਕੁਝ ਨਹੀਂ ਪਤਾ ਹੈ। ਠੀਕ ਹੈ, ਹੁਣ ਸਾਰੇ ਸ਼ਹਿਰ 'ਚ ਤਾਂ ਗੰਦ ਪਿਆ ਹੋਇਆ, ਹੁਣ ਬਿਮਾਰੀ, ਮੀਂਹ ਆ ਕੇ ਹਟੇ ਆ। ਹਾਂ, ਜਿ- ਜਿੱਥੇ ਸਫਾਈਆਂ ਹੋਣੀ ਚਾਹੀਦੀ, ਹੁੰਦੀ ਨਹੀਂ। ਦੇਵੀ ਤਲਾਬ ਹੈ, ਉੱਥੇ ਮੇਲਾ ਲੱਗਦਾ ਦੁਸਹਿਰੇ ਦਾ, ਉੱਥੇ ਬਾਰਾਂ ਮਹੀਨੇ ਡਰੇਨੇਜ ਹੁੰਦੀ, ਲੀਕੇਜ, ਗੰਦਾ ਪਾਣੀ ਜਾਂਦਾ ਰਹਿੰਦਾ।
ਹੁਣ ਅੱਜ ਅੱਜ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ? ਅੱਜ ਤੁਸੀਂ ਕਾਫੀ ਟਾਈਮ ਕਾਫੀ ਸਮੇਂ ਤੋਂ ਇੱਥੇ ਦੇਖ ਰਹੇ ਹੋ।
ਨਹੀਂ, ਅੱਜ ਤਾਂ ਮੈਂ ਖੈਰ ਇੱਥੇ ਤੱਕ ਹੀ ਆਇਆ, ਪੂਰਾ ਸ਼ਹਿਰ ਤਾਂ ਨਹੀਂ ਘੁੰਮਿਆ ਅੱਜ।
ਨਹੀਂ ਨਹੀਂ, ਕਾਫੀ ਸਮੇਂ ਦੇ ਇੱਥੇ ਦੇਖਦੇ ਹੋ, ਤੁਸੀਂ ਦੇਖ ਰਹੇ ਹੋ ਪੂਰੀ ਸਫਾਈ ਹੋ ਰਹੀ ਹੈ, ਸਹੀ ਹੋ ਰਹੀ ਹੈ?
ਨਹੀਂ, ਸਫਾਈ ਤਾਂ ਚੱਲ ਰਹੀ ਹੈ, ਚੰਗੀ ਗੱਲ ਹੈ, ਚੱਲਣੀ ਚਾਹੀਦੀ, ਪਰ ਕੰਟੀਨਿਊ ਚੱਲਣੀ ਚਾਹੀਦੀ ਰੋਜ਼ ਦੀ ਰੋਜ਼।
ਹਾਂ।
ਇਹ ਨਹੀਂ ਨਾ ਕਿ ਭਾਈ ਹਫਤੇ ਬਾਅਦ ਆ ਗਏ।
ਹਾਂ।
ਕੰਟੀਨਿਊ ਚੱਲਣਾ ਚਾਹੀਦਾ ਤਾਂ ਠੀਕ ਹੈ, ਕਿਸੇ ਨੂੰ ਪਰੇਸ਼ਾਨੀ ਨਹੀਂ। ਨਹੀਂ ਆਉਣ ਜਾਣ ਵਾਲਿਆਂ ਨੂੰ ਬਦਬੂ ਆਉਂਦੀ ਹੈ, ਬੁਰਾ ਹਾਲ ਹੈ ਜੀ।
ਓਕੇ, ਠੀਕ।
Thank you.